ਸੋ ਅੱਜ ਅਸੀਂ ਯੂਹੰਨਾ ਦੀ ਇੰਜੀਲ ਦੇ ਬਾਰੇ ਅਸੀਂ ਸਿੱਖਾਂਗੇ। ਸੋ ਇਹ ਇੰਜੀਲ ਜੋ ਆ ਉਹ ਅਖੀਰ ਵਿੱਚ ਲਿਖੀ ਗਈ ਇੰਜੀਲ ਆ। ਇਸ ਤੋਂ ਪਹਿਲਾਂ ਤਿੰਨ ਇੰਜੀਲ ਜੋ ਆ ਉਹ ਕੰਪਲੀਟ ਹੋ ਚੁੱਕੀਆਂ ਸੀਗੀਆਂ। ਇਸ ਲਈ ਯੂਹੰਨਾ ਉਹਨਾਂ ਵਿਸ਼ਿਆਂ ਨੂੰ ਰਿਪੀਟ ਨਹੀਂ ਕਰਦਾ ਜੋ ਪਹਿਲੀਆਂ ਇੰਜੀਲ ਦੇ ਵਿੱਚ ਜੋ ਆ ਕਵਰ ਹੋ ਚੁੱਕੇ ਸੀਗੇ, ਬਲਕਿ ਇੱਕ ਨਵੀਂ ਇੰਜੀਲ ਜੋ ਆ ਉਹ ਤਿਆਰ ਕਰਦਾ ਆ, ਉਹ ਵਿਸ਼ੇ ਜੋ ਪਹਿਲੀਆਂ ਤਿੰਨ ਇੰਜੀਲ ਵਿੱਚ ਜੋ ਆ ਨਹੀਂ ਕਵਰ ਕੀਤੇ ਗਏ। ਸੋ ਅਸੀਂ ਉਹ ਵਿਸ਼ਿਆਂ ਦੀ ਲਿਸਟ ਦੇਖਾਂਗੇ ਪਹਿਲਾਂ ਜਿਹੜੇ ਵਿਸ਼ੇ ਯੂਹੰਨਾ ਬਿਲਕੁਲ ਨਹੀਂ ਕਵਰ ਕਰਦਾ, ਜਿਹੜੇ ਪਹਿਲੀਆਂ ਇੰਜੀਲ ਵਿੱਚ ਲਿਖੇ ਗਏ ਸੀਗੇ। ਸੋ ਸਭ ਤੋਂ ਪਹਿਲੇ ਨੰਬਰ ਯੂਹੰਨਾ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਬਾਰੇ ਵੀ ਕੋਈ ਚਰਚਾ ਨਹੀਂ ਕਰਦਾ। ਦੂਸਰੇ ਨੰਬਰ ਤੇ ਬਪਤਿਸਮੇ ਦਾ, ਯੀਸ਼ੂ ਮਸੀਹ ਦਾ ਜੋ ਬਪਤਿਸਮਾ ਹੁੰਦਾ ਆ ਉਸ ਦਾ ਕੋਈ ਜ਼ਿਕਰ ਯੂਹੰਨਾ ਨੇ ਨਹੀਂ ਕੀਤਾ। ਪ੍ਰਭੂ ਯੀਸ਼ੂ ਮਸੀਹ ਦੀ ਪ੍ਰੀਖਿਆ ਦਾ ਜ਼ਿਕਰ ਯੂਹੰਨਾ ਨੇ ਬਿਲਕੁਲ ਨਹੀਂ ਕੀਤਾ ਔਰ ਅੰਤਿਮ ਭੋਜ ਜੋ ਆ ਉਸ ਦਾ ਵੀ ਜ਼ਿਕਰ ਜੋ ਆ ਯੂਹੰਨਾ ਨਹੀਂ ਕਰਦਾ। ਔਰ ਪ੍ਰਭੂ ਯੀਸ਼ੂ ਮਸੀਹ ਦਾ ਸਵਰਗ ਵਿੱਚ ਉਠਾਇਆ ਜਾਣਾ, ਉਸ ਦਾ ਵੀ ਜ਼ਿਕਰ ਜੋ ਆ ਯੂਹੰਨਾ ਨੇ ਨਹੀਂ ਕੀਤਾ। ਦੁਸ਼ਟ ਆਤਮਾ ਗ੍ਰਸਤ ਚੰਗਾਈਆਂ ਜੋ ਹੁੰਦੀਆਂ ਆ, ਉਹਨਾਂ ਦਾ ਜ਼ਿਕਰ ਵੀ ਯੂਹੰਨਾ ਜੋ ਆ ਬਿਲਕੁਲ ਨਹੀਂ ਕਰਦਾ। ਔਰ ਸਵਰਗ ਰਾਜ ਦੇ ਜੋ ਦ੍ਰਿਸ਼ਟਾਂਤ ਆ, ਦ੍ਰਿਸ਼ਟਾਂਤਾਂ ਵਿੱਚ ਦਿੱਤੀਆਂ ਗਈਆਂ ਸਿੱਖਿਆਵਾਂ ਦਾ ਜ਼ਿਕਰ ਵੀ ਜੋ ਆ ਯੂਹੰਨਾ ਆਪਣੀ ਇੰਜੀਲ ਵਿੱਚ ਨਹੀਂ ਕਰਦਾ, ਕਿਉਂਕਿ ਇਹ ਜਾਣਦਾ ਸੀ ਕਿ ਇਹ ਵਿਸ਼ੇ ਆਲਰੇਡੀ ਪਹਿਲੋਂ ਤਿੰਨ ਇੰਜੀਲਾਂ ਵਿੱਚ ਕਵਰ ਹੋ ਚੁੱਕੇ ਆ। ਇਸ ਲਈ ਇੱਕ ਨਵੀਆਂ ਚੀਜ਼ਾਂ ਜਿਹੜੀਆਂ ਕੀ ਆ ਪਹਿਲੀ ਇੰਜੀਲਾਂ ਵਿੱਚ ਕਵਰ ਨਹੀਂ ਕੀਤੀਆਂ ਗਈਆਂ। ਹੁਣ ਅਸੀਂ ਉਹ ਵਿਸ਼ੇ ਦੇਖਾਂਗੇ ਜਿਹੜੇ ਸਿਰਫ ਯੂਹੰਨਾ ਹੀ ਲਿਖਦਾ ਆ, ਬਲਕਿ ਪਹਿਲੀਆਂ ਤਿੰਨ ਇੰਜੀਲ ਵਿੱਚ ਜਿਨ੍ਹਾਂ ਦਾ ਕੋਈ ਜ਼ਿਕਰ ਨਹੀਂ ਮਿਲਦਾ। ਸੋ ਉਸ ਦੇ ਵਿੱਚ ਆਉਂਦਾ ਹੈ ਸਭ ਤੋਂ ਪਹਿਲੇ ਕਾਨਾ ਦਾ ਵਿਆਹ, ਜਿਸ ਦਾ ਜ਼ਿਕਰ ਪਹਿਲੀਆਂ ਤਿੰਨ ਇੰਜੀਲਾਂ ਵਿੱਚ ਬਿਲਕੁਲ ਨਹੀਂ ਕੀਤਾ ਗਿਆ। ਦੂਸਰੇ ਨੰਬਰ ਤੇ ਪ੍ਰਭੂ ਯੀਸ਼ੂ ਮਸੀਹ ਔਰ ਨੀਕੋਦੇਮਸ 'ਚ ਹੋਈ ਗੱਲਬਾਤ ਦਾ ਜ਼ਿਕਰ ਪਹਿਲੀਆਂ ਤਿੰਨ ਇੰਜੀਲ 'ਚ ਨਹੀਂ ਮਿਲਦਾ। ਤੀਸਰੇ ਨੰਬਰ ਤੇ ਸਾਮਰੀ ਤੀਵੀਂ ਦੇ ਨਾਲ ਹੋਈ ਗੱਲਬਾਤ ਦਾ ਪਹਿਲਾਂ ਕੋਈ ਜ਼ਿਕਰ ਨਹੀਂ ਕੀਤਾ ਗਿਆ ਪਹਿਲੀਆਂ ਇੰਜੀਲ ਵਿੱਚ। ਪਵਿੱਤਰ ਆਤਮਾ ਦੇ ਬਾਰੇ ਜੋ ਵਿਸ਼ਾ ਵਿਸਥਾਰ ਪੂਰਵਕ ਯੀਸ਼ੂ ਮਸੀਹ ਨੇ ਸਿਖਾਇਆ, ਉਸ ਦਾ ਜ਼ਿਕਰ ਵੀ ਯੂਹੰਨਾ ਹੀ ਕਰਦਾ ਆ। ਪਹਿਲੀਆਂ ਤਿੰਨ ਇੰਜੀਲਾਂ ਵਿੱਚ ਵਿਸਥਾਰ ਪੂਰਵਕ ਸਿੱਖਿਆ ਨਹੀਂ ਮਿਲਦੀ। ਪ੍ਰਭੂ ਯੀਸ਼ੂ ਮਸੀਹ ਦੀ ਪ੍ਰਾਰਥਨਾ ਜੋ ਯੂਹੰਨਾ ਸਤਾਰਾਂ ਅਧਿਆਇ ਵਿੱਚ ਕੀਤੀ ਗਈ ਯੀਸ਼ੂ ਮਸੀਹ ਵੱਲੋਂ, ਉਹ ਪਹਾੜ ਦੇ ਉੱਤੇ ਕੀਤੀ ਗਈ, ਜੋ ਪ੍ਰਾਰਥਨਾ ਦਾ ਵਿਵਰਨ ਆ ਪੂਰਾ ਵਿਸਥਾਰ ਪੂਰਵਕ, ਉਹ ਵੀ ਯੂਹੰਨਾ ਹੀ ਜਵਾਬ ਦਿੰਦਾ ਆ। ਔਰ ਪ੍ਰਭੂ ਯੀਸ਼ੂ ਮਸੀਹ ਨੇ ਜੋ ਅੱਠ ਵਾਰ ਬੋਲਿਆ ਆ ਮੈਂ ਹਾਂ, ਉਹ ਅੱਠ ਵਾਰ ਯੀਸ਼ੂ ਮਸੀਹ ਨੇ ਜੋ ਬੋਲਿਆ ਮੈਂ ਰਾਹ, ਸੱਚਾਈ, ਜੀਵਨ, ਮੈਂ ਜੀਵਨ ਦੀ ਰੋਟੀ, ਮੈਂ ਜਗਤ ਦਾ ਚਾਨਣ, ਇਹ ਅੱਠ ਵਾਰ ਯੀਸ਼ੂ ਮਸੀਹ ਨੇ ਜੋ ਮੈਂ ਬੋਲਿਆ ਉਹਦਾ ਜ਼ਿਕਰ ਵੀ ਯੂਹੰਨਾ ਹੀ ਜੋ ਆ ਕਰਦਾ ਹੈ। ਔਰ ਲਾਜ਼ਰ ਦਾ ਜ਼ਿੰਦਾ ਕੀਤਾ ਜਾਣਾ, ਇਹ ਚਮਤਕਾਰ ਦਾ ਜ਼ਿਕਰ ਵੀ ਸਿਰਫ ਯੂਹੰਨਾ ਹੀ ਕਰਦਾ ਆ। ਔਰ ਗਲੀਲ ਦੀ ਝੀਲ ਤੇ ਜੋ ਪ੍ਰਭੂ ਯੀਸ਼ੂ ਮਸੀਹ ਦੇ ਜੀ ਉੱਠਣ ਤੋਂ ਬਾਅਦ ਯੀਸ਼ੂ ਮਸੀਹ ਜੋ ਗਲੀਲ ਦੀ ਝੀਲ ਤੇ ਜਾਂਦੇ ਆ ਔਰ ਫਿਰ ਤੋਂ ਉਹਨਾਂ ਨੂੰ ਉਸੇ ਤਰ੍ਹਾਂ ਹੀ ਜਾਲ ਪਾਉਣ ਵਾਸਤੇ ਬੋਲਦੇ ਆ ਔਰ ਇੱਕ ਸੌ ਤਰਵੰਜਾ ਮੱਛੀਆਂ ਜਦੋਂ ਫੜੀਆਂ ਗਈਆਂ, ਇਸ ਘਟਨਾ ਦਾ ਜ਼ਿਕਰ ਵੀ ਯੂਹੰਨਾ ਹੀ ਕਰਦਾ ਹੈ।
ਔਰ ਪਹਿਲੀਆਂ ਤਿੰਨ ਅੰਜੀਲ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਯਰੂਸ਼ਲਮ ਵਿੱਚ ਦਾਖਲ ਹੋਣ ਦਾ ਜ਼ਿਕਰ ਇੱਕ ਵਾਰ ਹੀ ਮਿਲਦਾ ਆ, ਜਦੋਂ ਯੀਸ਼ੂ ਮਸੀਹ ਸ਼ਾਹੀ ਦਾਖਲਾ ਕਰਦੇ ਆ, ਗਧੇ ਤੇ ਸਵਾਰ ਹੋ ਕੇ ਜਦੋਂ ਯੀਸ਼ੂ ਮਸੀਹ ਦਾਖਲ ਹੁੰਦੇ ਆ। ਪਰ ਯੂਹੰਨਾ ਇਸ ਚੀਜ਼ ਨੂੰ ਪ੍ਰਗਟ ਕਰਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਇਸ ਤੋਂ ਪਹਿਲਾਂ ਵੀ ਕੁਝ ਮੌਕਿਆਂ ਤੇ ਜੋ ਆ ਆਪਣੀ ਸੇਵਕਾਈ ਦੇ ਦੌਰਾਨ ਯਰੂਸ਼ਲਮ ਵਿੱਚ ਜੋ ਆ ਕਾਫੀ ਵਾਰ ਆਉਂਦੇ ਆ, ਜਿਸ ਦਾ ਜ਼ਿਕਰ ਸਭ ਤੋਂ ਪਹਿਲੀ ਵਾਰ ਯੂਹੰਨਾ ਦੀ ਇੰਜੀਲ ਦੂਸਰਾ ਅਧਿਆਇ ਉਸ ਦਾ ਤੇਰਾਂ ਵਚਨ ਵਿੱਚ ਸਾਨੂੰ ਮਿਲਦਾ ਹੈ, ਜਦੋਂ ਪ੍ਰਭੂ ਯੀਸ਼ੂ ਮਸੀਹ ਪਸਾਹ ਦੇ ਤਿਉਹਾਰ ਤੇ ਯਰੂਸ਼ਲਮ ਵਿੱਚ ਆਉਂਦੇ ਆ। ਔਰ ਦੂਸਰੀ ਵਾਰ ਪੰਜ ਅਧਿਆਇ ਉਸ ਦਾ ਇੱਕ ਵਚਨ 'ਚ ਲਿਖਿਆ, ਇਸ ਦੇ ਪਿੱਛੋਂ ਯਹੂਦੀਆਂ ਦਾ ਇੱਕ ਤਿਉਹਾਰ ਸੀ ਅਤੇ ਯਿਸੂ ਯਰੂਸ਼ਲਮ ਨੂੰ ਗਿਆ। ਸੋ ਇਸ ਜਗ੍ਹਾ ਦੇ ਉੱਤੇ ਤਿਉਹਾਰ ਦਾ ਜ਼ਿਕਰ ਨਹੀਂ ਆ ਕਿ ਉਹ ਕਿਹੜਾ ਤਿਉਹਾਰ ਸੀ, ਪਰ ਯੀਸ਼ੂ ਮਸੀਹ ਯਰੂਸ਼ਲਮ ਵਿੱਚ ਆਉਂਦੇ ਆ। ਔਰ ਤੀਸਰਾ ਜੋ ਆ, ਜਦੋਂ ਸੱਤਵੇਂ ਅਧਿਆਇ ਵਿੱਚ ਅਸੀਂ ਦੇਖਦੇ ਹਾਂ, ਉਸ ਦਾ ਦੋ ਵਚਨ 'ਚ ਲਿਖਿਆ, ਯਹੂਦੀਆਂ ਦਾ ਡੇਰਿਆਂ ਦਾ ਪਰਬ ਨੇੜੇ ਸੀ। ਸੋ ਇਸ ਡੇਰਿਆਂ ਦੇ ਪਰਬ ਉੱਤੇ ਯੀਸ਼ੂ ਮਸੀਹ ਜੋ ਆ ਯਰੂਸ਼ਲਮ ਵਿੱਚ ਆਉਂਦੇ ਆ। ਉਹਦਾ ਚੌਦਾਂ ਵਚਨ 'ਚ ਲਿਖਿਆ, ਤਿਉਹਾਰ ਦੇ ਦਿਨ ਹੁਣ ਅੱਧੇ ਬੀਤ ਗਏ ਸਨ ਕਿ ਯੀਸ਼ੂ ਹੈਕਲ ਵਿੱਚ ਜਾ ਕੇ ਉਪਦੇਸ਼ ਦੇਣ ਲੱਗਾ। ਸੋ ਇਹ ਤੀਸਰਾ ਮੌਕਾ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਅਸੀਂ ਦੇਖਦੇ ਹਾਂ ਯਰੂਸ਼ਲਮ ਵਿੱਚ ਦਾਖਲ ਹੁੰਦੇ। ਔਰ ਉਸ ਦਾ ਬਾਰਾਂ ਅਧਿਆਏ ਔਰ ਬਾਰਾਂ ਵਚਨ ਜਦੋਂ ਅਸੀਂ ਦੇਖਦੇ ਹਾਂ, ਪ੍ਰਭੂ ਯੀਸ਼ੂ ਮਸੀਹ ਜਦੋਂ ਸ਼ਾਹੀ ਦਾਖਲਾ ਜੋ ਆ ਕਰਦੇ ਹੋਏ ਯਰੂਸ਼ਲਮ ਦੇ ਵਿੱਚ ਜੋ ਆ ਪ੍ਰਵੇਸ਼ ਕਰਦੇ ਆ ਗਧੇ ਉੱਤੇ ਸਵਾਰ ਹੋ ਕੇ। ਸੋ ਇਹ ਚਾਰ ਮੌਕਿਆਂ ਦੇ ਉੱਤੇ ਅਸੀਂ ਦੇਖਦੇ ਹਾਂ ਪ੍ਰਭੂ ਯੀਸ਼ੂ ਮਸੀਹ ਨੂੰ ਯਰੂਸ਼ਲਮ ਵਿੱਚ ਦਾਖਲ ਹੁੰਦੇ। ਹਾਲਾਂਕਿ ਯੂਹੰਨਾ ਛੇ ਅਧਿਆਏ ਉਸ ਦੇ ਚਾਰ ਵਚਨ ਵਿੱਚ ਵੀ ਸਾਨੂੰ ਯਹੂਦੀਆਂ ਦਾ ਪਸਾਹ ਨਾਮੇ ਤਿਉਹਾਰ ਦਾ ਜੋ ਆ ਜ਼ਿਕਰ ਮਿਲਦਾ ਆ, ਪਰ ਇਸ ਪਸਾਹ ਦੇ ਤਿਉਹਾਰ ਉੱਤੇ ਪ੍ਰਭੂ ਯੀਸ਼ੂ ਮਸੀਹ ਯਰੂਸ਼ਲਮ ਵਿੱਚ ਨਹੀਂ ਜਾਂਦੇ, ਬਲਕਿ ਗਲੀਲ ਵਿੱਚ ਹੀ ਰਹਿੰਦੇ ਆ। ਸੋ ਯੀਸ਼ੂ ਮਸੀਹ ਨੇ ਆਪਣੀ ਸੇਵਕਾਈ ਦੇ ਦੌਰਾਨ ਕੁੱਲ ਤਿੰਨ ਪਸਾਹ ਦੇਖੇ, ਤਿੰਨ ਪਸਾਹ ਜੋ ਆਉਂਦੇ ਆ, ਜਿਹਦੇ 'ਚ ਕੀ ਪਹਿਲੇ ਪਸਾਹ ਤੇ ਯੀਸ਼ੂ ਮਸੀਹ ਯਰੂਸ਼ਲਮ ਜਾਂਦੇ ਆ ਔਰ ਤੀਸਰੇ ਪਸਾਹ ਤੇ ਪ੍ਰਭੂ ਯਰੂਸ਼ਲਮ ਜਾਂਦੇ ਆ। ਪਰ ਜੋ ਦੂਸਰਾ ਪਸਾਹ ਸੀਗਾ ਉਸ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਗਲੀਲ ਵਿੱਚ ਹੀ ਰਹਿੰਦੇ ਆ। ਔਰ ਇਸ ਦਾ ਕਾਰਨ ਇਹ ਮੰਨਿਆ ਜਾਂਦਾ ਆ ਕਿ ਇਸੇ ਹੀ ਸਮੇਂ ਲਗਭਗ ਜੋ ਆ ਯੂਹੰਨਾ ਦਾ ਸਿਰ ਕੱਟਿਆ ਗਿਆ ਔਰ ਸ਼ਾਇਦ ਇਸ ਵਜ੍ਹਾ ਕਾਰਨ ਜੋ ਆ ਪ੍ਰਭੂ ਯੀਸ਼ੂ ਮਸੀਹ ਇਸ ਹਾਲਾਤ ਵਿੱਚ ਜੋ ਆ ਯਰੂਸ਼ਲਮ ਨਹੀਂ ਆਉਂਦੇ। ਔਰ ਚਾਰੋਂ ਅੰਜੀਲ ਜੋ ਆ ਪ੍ਰਭੂ ਯੀਸ਼ੂ ਮਸੀਹ ਚਾਰ ਰੂਪ ਨੂੰ ਪੇਸ਼ ਕਰਦੀਆਂ ਆ, ਜਿਸ ਤਰ੍ਹਾਂ ਕਿ ਪ੍ਰਕਾਸ਼ ਦੀ ਪੋਥੀ ਚਾਰ ਅਧਿਆਏ ਉਸ ਦਾ ਸੱਤ ਵਚਨ ਦੇ ਵਿੱਚ ਚਾਰ ਰੂਪ ਪ੍ਰਭੂ ਯੀਸ਼ੂ ਮਸੀਹ ਦੇ ਦਿਖਾਉਂਦੇ ਹੋਏ ਜੋ ਚਾਰ ਜੰਤੂ ਆਰਾਧਨਾ ਕਰਦੇ ਆ। ਪਹਿਲਾ ਬੱਬਰ ਸ਼ੇਰ ਔਰ ਦੂਸਰਾ ਵਹਿੜ ਔਰ ਤੀਸਰਾ ਮਨੁੱਖ ਦਾ ਰੂਪ ਔਰ ਚੌਥਾ ਉਕਾਬ। ਸੋ ਇਹ ਚਾਰੋਂ ਰੂਪ ਚਾਰ ਅੰਜੀਲਾਂ ਆ, ਜੋ ਕਿ ਮੱਤੀ ਦੀ ਅੰਜੀਲ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਰਾਜੇ ਦੇ ਰੂਪ ਵਿੱਚ ਪੇਸ਼ ਕਰਦੀ ਹੈ, ਜੋ ਬੱਬਰ ਸ਼ੇਰ ਆ। ਦੂਸਰਾ ਮਰਕੁਸ ਦੀ ਅੰਜੀਲ ਜੋ ਯੀਸ਼ੂ ਮਸੀਹ ਨੂੰ ਇੱਕ ਸੇਵਕ ਦੇ ਰੂਪ ਵਿੱਚ ਪੇਸ਼ ਕਰਦੀ ਹੈ, ਜੋ ਵਹਿੜ ਆ।
ਔਰ ਤੀਸਰਾ ਲੂਕਾ ਦੀ ਇੰਜੀਲ ਜੋ ਪ੍ਰਭੂ ਯੀਸ਼ੂ ਮਸੀਹ ਨੂੰ ਮਨੁੱਖ ਦੇ ਰੂਪ ਵਿੱਚ ਪੇਸ਼ ਕਰਦੀ ਹੈ, ਜੋ ਮਨੁੱਖ ਦਾ ਰੂਪ। ਔਰ ਚੌਥਾ ਉਕਾਬ ਜੋ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਹੈਵਨਲੀ, ਇੱਕ ਸੁਪਰੀਮ ਪਾਵਰ, ਇੱਕ ਆਕਾਸ਼ ਦੀ ਸੁਪਰ ਪਾਵਰ ਪਰਮੇਸ਼ਵਰ ਦੇ ਰੂਪ ਵਿੱਚ ਜੋ ਆ ਪੇਸ਼ ਕਰਦੀ ਹੈ ਯੂਹੰਨਾ ਦੀ ਇੰਜੀਲ। ਔਰ ਇਸੇ ਲਈ ਹੀ ਯੂਹੰਨਾ ਆਪਣੀ ਇੰਜੀਲ ਦੀ ਸ਼ੁਰੂਆਤ ਹੀ ਇਸ ਵਿਸ਼ੇ ਨਾਲ ਕਰਦੇ ਆ, ਆਦਿ ਵਿੱਚ ਵਚਨ ਸੀ, ਵਚਨ ਪਰਮੇਸ਼ਵਰ ਦੇ ਸੰਗ ਸੀ ਔਰ ਵਚਨ ਹੀ ਪਰਮੇਸ਼ਵਰ ਸੀ। ਔਰ ਚੌਦਾਂ ਵਚਨ ਵਿੱਚ ਵਚਨ ਦੇਹਧਾਰੀ ਹੋਇਆ। ਸੋ ਇਹ ਆ ਮਤਲਬ ਯੀਸ਼ੂ ਮਸੀਹ ਨੂੰ ਪਰਮੇਸ਼ਵਰ ਦੇ ਤੌਰ ਤੇ ਪੇਸ਼ ਕਰਦੇ ਹੋਏ ਹੀ ਯੂਹੰਨਾ ਆਪਣੀ ਇੰਜੀਲ ਦੀ ਜੋ ਆ ਸ਼ੁਰੂਆਤ ਕਰਦਾ ਹੈ। ਔਰ ਇਸ ਇੰਜੀਲ ਦੇ ਵਿੱਚ ਜੋ ਆ ਸਾਨੂੰ ਲੰਬੇ ਲੰਬੇ ਉਪਦੇਸ਼ ਜੋ ਸਾਨੂੰ ਨਜ਼ਰ ਆਉਂਦੇ ਆ ਪ੍ਰਭੂ ਯੀਸ਼ੂ ਮਸੀਹ ਦੇ। ਸੋ ਉਹ ਕਿਹੜੇ ਕਿਹੜੇ ਮੌਕਿਆਂ ਦੇ ਉੱਤੇ ਜੋ ਯੀਸ਼ੂ ਮਸੀਹ ਨੇ ਉਪਦੇਸ਼ ਦਿੱਤੇ ਆ? ਸਭ ਤੋਂ ਪਹਿਲਾ ਮੌਕਾ ਜਦੋਂ ਨਿੱਜੀ ਤੌਰ ਤੇ ਕਿਸੇ ਮਨੁੱਖ ਨਾਲ ਇੱਕ ਵਾਰਤਾਲਾਪ ਜੋ ਹੁੰਦੀ ਆ ਔਰ ਉਹ ਇੱਕ ਲੰਬੇ ਉਪਦੇਸ਼ ਦੇ ਵਿੱਚ ਬਦਲ ਜਾਂਦੀ ਆ, ਜਿਸ ਤਰ੍ਹਾਂ ਤੀਸਰੇ ਅਧਿਆਇ 'ਚ ਪ੍ਰਭੂ ਯੀਸ਼ੂ ਮਸੀਹ ਔਰ ਨੀਕੋਦੇਮਸ 'ਚ ਹੁੰਦੀ ਜਿਹੜੀ ਇੱਕ ਗੱਲਬਾਤ ਜੋ ਆ ਇੱਕ ਲੰਬੇ ਉਪਦੇਸ਼ 'ਚ ਜੋ ਆ ਬਦਲ ਜਾਂਦੀ ਆ। ਦੂਸਰੀ ਪ੍ਰਭੂ ਯੀਸ਼ੂ ਮਸੀਹ ਔਰ ਸਾਮਰੀ ਤੀਵੀਂ ਦੇ ਵਿੱਚ ਹੁੰਦੀ ਇੱਕ ਗੱਲਬਾਤ ਇੱਕ ਲੰਬੇ ਉਪਦੇਸ਼ ਵਿੱਚ ਬਦਲ ਜਾਂਦੀ ਹੈ। ਔਰ ਉਸ ਤੋਂ ਬਾਅਦ ਜਦੋਂ ਪੰਜਵੇਂ ਅਧਿਆਏ ਤੋਂ ਲੈ ਕੇ ਔਰ ਗਿਆਰਾਂ ਅਧਿਆਏ ਤੱਕ ਜੋ ਆ ਸਿਰਫ ਔਰ ਸਿਰਫ ਫਰੀਸੀ ਗ੍ਰੰਥੀ ਲੋਕਾਂ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਵਾਦ ਵਿਵਾਦ ਹੀ ਜੋ ਆ ਲਗਾਤਾਰ ਚੱਲਦਾ ਆ। ਹਰ ਅਧਿਆਏ ਵਿੱਚ ਤੁਸੀਂ ਦੇਖ ਸਕਦੇ ਹੋ ਕਿਸੇ ਘਟਨਾ ਦੇ ਕਾਰਨ ਜੋ ਆ ਇੱਕ ਵਿਵਾਦ ਛਿੜਦਾ ਆ ਔਰ ਉਸ ਦੇ ਵਿੱਚ ਤਿੱਖੇ ਸਵਾਲ ਯੀਸ਼ੂ ਮਸੀਹ ਦੇ ਉੱਤੇ ਕਰਦੇ ਆ ਔਰ ਇੱਕ ਤਿੱਖੀ ਬਹਿਸ ਯੀਸ਼ੂ ਮਸੀਹ ਦੇ ਨਾਲ ਹੁੰਦੀ ਜੋ ਆ ਨਜ਼ਰ ਆਉਂਦੀ ਲਗਾਤਾਰ। ਜਿਹੜਾ ਵੀ ਅਧਿਆਇ ਤੁਸੀਂ ਦੇਖੋਗੇ ਪੰਜਵੇਂ ਅਧਿਆਇ ਤੋਂ ਲੈ ਕੇ ਉਸ ਦਾ ਗਿਆਰਾਂ ਅਧਿਆਇ ਤੱਕ ਵਾਦ ਵਿਵਾਦਾਂ ਨਾਲ ਭਰਿਆ ਹੋਇਆ ਹੀ ਜੋ ਆ ਇੱਕ ਹਿੱਸਾ ਹੈ ਯੂਹੰਨਾ ਦੀ ਇੰਜੀਲ ਦਾ। ਉਸ ਤੋਂ ਬਾਅਦ ਬਾਰਾਂ ਅਧਿਆਇ ਵਿੱਚ ਯੀਸ਼ੂ ਮਸੀਹ ਦਾ ਸ਼ਾਹੀ ਦਾਖਲਾ ਹੁੰਦਾ ਆ ਔਰ ਤੇਰਾਂ ਅਧਿਆਇ ਤੋਂ ਲੈ ਕੇ ਸੋਲਾਂ ਅਧਿਆਇ ਤੱਕ ਜੋ ਆ ਉਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਔਰ ਚੇਲਿਆਂ ਦੇ ਵਿੱਚ ਦੀ ਗੱਲਬਾਤ ਹੀ ਇੱਕ ਹਿੱਸਾ ਆ, ਜਿਸ ਦੇ ਵਿੱਚ ਗ੍ਰੰਥੀ ਫਰੀਸੀਆਂ ਦਾ ਕੋਈ ਜ਼ਿਕਰ ਨਹੀਂ ਆ, ਜਿਸ ਦੇ ਵਿੱਚ ਯੀਸ਼ੂ ਮਸੀਹ ਆਪਣੇ ਚੇਲਿਆਂ ਦੇ ਪੈਰ ਧੋਂਦੇ ਆ, ਪਵਿੱਤਰ ਆਤਮਾ ਦੇ ਬਾਰੇ ਉਹਨਾਂ ਨੂੰ ਸਿੱਖਿਆ ਦਿੰਦੇ ਆ। ਉਸ ਤੋਂ ਬਾਅਦ ਸਤਾਰਾਂ ਅਧਿਆਇ ਵਿੱਚ ਯੀਸ਼ੂ ਮਸੀਹ ਇੱਕ ਪ੍ਰਾਰਥਨਾ ਕਰਦੇ ਆ ਔਰ ਅਠਾਰਾਂ ਤੋਂ ਇੱਕੀ ਅਧਿਆਇ ਦੇ ਵਿੱਚ ਜੋ ਆ ਪ੍ਰਭੂ ਯੀਸ਼ੂ ਮਸੀਹ ਦੇ ਜੋ ਫੜਿਆ ਜਾਣਾ, ਸਲੀਬੀ ਮੌਤ, ਸਵਰਗ ਤੇ ਉਠਾਇਆ ਜਾਣਾ ਔਰ ਆਖਰੀ ਦਰਸ਼ਨ। ਸੋ ਇਸ ਹਿੱਸੇ ਦੇ ਨਾਲ ਜੋ ਇਹ ਅੰਜੀਲ ਨੂੰ ਜਿਹੜਾ ਆ ਵੰਡਿਆ ਗਿਆ ਹੈ। ਔਰ ਯੂਹੰਨਾ ਆਪਣੀ ਅੰਜੀਲ 'ਚ ਇਸ ਗੱਲ ਨੂੰ ਵੀ ਪੇਸ਼ ਕਰਦਾ ਆ ਕਿ ਯਹੂਦੀ ਪ੍ਰਭੂ ਯੀਸ਼ੂ ਮਸੀਹ ਨੂੰ ਸਭ ਤੋਂ ਜ਼ਿਆਦਾ ਵੈਰ ਇਸ ਗੱਲ ਕਰਕੇ ਕਰਦੇ ਸੀ ਕਿ ਇਹ ਆਪ ਨੂੰ ਪਰਮੇਸ਼ਵਰ ਦੇ ਤੁਲ ਜੋ ਆ ਬਣਾਉਂਦਾ ਹੈ। ਯੂਹੰਨਾ ਛੇ ਅਧਿਆਇ ਉਸ ਦਾ ਬਤਾਲੀ ਵਚਨ ਵਿੱਚ ਲਿਖਿਆ, ਉਹ ਬੋਲੇ, ਭਲਾ ਇਹ ਯੂਸਫ ਦਾ ਪੁੱਤਰ ਯੀਸੂ ਨਹੀਂ ਜਿਹਦੇ ਮਾਂ ਪਿਓ ਨੂੰ ਅਸੀਂ ਜਾਣਦੇ ਹਾਂ, ਹੁਣ ਉਹ ਕਿਸ ਤਰ੍ਹਾਂ ਆਖਦਾ ਹੈ ਜੋ ਮੈਂ ਸਵਰਗੋਂ ਉਤਰਿਆ ਹਾਂ। ਸੋ ਇਹ ਸੁਣ ਕੇ ਮਤਲਬ ਉਹ ਉਹਨਾਂ ਨੂੰ ਲੱਗਦਾ ਸੀ ਕਿ ਇਹ ਆਪਣੇ ਆਪ ਨੂੰ ਪਰਮੇਸ਼ਰ ਦੇ ਤੁਲ ਕੀ ਆ ਬਣਾ ਰਿਹਾ ਹੈ।
ਔਰ ਯੂਹੰਨਾ ਦੀ ਇੰਜੀਲ ਅੱਠ ਅਧਿਆਏ ਉਸ ਦਾ ਅਠਵੰਜਾ ਵਚਨ ਚ ਯੀਸ਼ੂ ਨੇ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ ਜੋ ਅਬਰਾਹਮ ਦੇ ਹੋਣ ਤੋਂ ਪਹਿਲਾਂ ਮੈਂ ਹਾਂ। ਸੋ ਇਹ ਗੱਲ ਵੀ ਯਹੂਦੀਆਂ ਲਈ ਹਜਮ ਕਰਨੀ ਬਹੁਤ ਔਖੀ ਹੋ ਗਈ ਕਿ ਇਹ ਆਪਣੇ ਆਪ ਨੂੰ ਅਬਰਾਹਮ ਤੋਂ ਵੀ ਵੱਡਾ ਜੋ ਆ ਬੋਲ ਰਿਹਾ ਆ। ਔਰ ਉਨਾਹਠ ਵਚਨ ਚ ਲਿਖਿਆ, ਉਪਰੰਤ ਉਹਨਾਂ ਉਸ ਤੇ ਮਾਰਨ ਨੂੰ ਪੱਥਰ ਚੁੱਕੇ, ਪਰ ਯੀਸ਼ੂ ਨੇ ਆਪਣੇ ਤਾਈਂ ਲੁਕੋਇਆ। ਔਰ ਯੂਹੰਨਾ ਦਸ ਅਧਿਆਏ ਉਸ ਦਾ ਤੀਹ ਵਚਨ ਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਔਰ ਪਿਤਾ ਇੱਕੋ ਹਾਂ। ਔਰ ਇਹ ਸੁਣਦਿਆਂ ਸਾਰ ਹੀ ਉਹਨਾਂ ਨੇ ਪੱਥਰ ਚੁੱਕੇ ਜੋ ਯੀਸ਼ੂ ਮਸੀਹ ਨੂੰ ਪਥਰਾ ਕਰਨ, ਕਿਉਂਕਿ ਅਜਿਹੇ ਵਿਸ਼ੇ ਸੁਣਦਿਆਂ ਸਾਰ ਹੀ ਉਹ ਖਾਰ ਨਾਲ ਭਰ ਜਾਂਦੇ ਸੀ ਕਿ ਇਹ ਖੁਦ ਨੂੰ ਜੋ ਆ ਪਰਮੇਸ਼ਰ ਦੇ ਜੋ ਆ ਤੁਲ ਬਣਾ ਰਿਹਾ। ਸੋ ਇਸ ਤੋਂ ਇਲਾਵਾ ਪ੍ਰਭੂ ਯੀਸ਼ੂ ਮਸੀਹ ਨਾਲ ਵੈਰ ਕਰਨ ਦਾ ਉਹਨਾਂ ਦਾ ਜੋ ਕਾਰਨ ਜੋ ਨਜ਼ਰ ਆਉਂਦਾ, ਉਹ ਉਹਨਾਂ ਦਾ ਸਵਾਰਥ ਵੀ ਸੀਗਾ ਔਰ ਡਰ ਵੀ ਸੀ, ਕਿਉਂਕਿ ਅੜਤਾਲੀ ਵਚਨ ਯੂਹੰਨਾ ਗਿਆਰਾਂ ਦੇ ਉਸ ਦਾ ਅੜਤਾਲੀ ਵਚਨ ਚ ਲਿਖਿਆ, ਜੇ ਅਸੀਂ ਉਸ ਨੂੰ ਐਵੇਂ ਛੱਡ ਦਈਏ ਤਾਂ ਸਭ ਉਸ ਉੱਤੇ ਨਿਹਚਾ ਕਰਨਗੇ ਅਤੇ ਰੋਮੀ ਆ ਜਾਣਗੇ, ਨਾਲੇ ਸਾਡੀ ਜਗ੍ਹਾ ਨਾਲੇ ਸਾਡੀ ਕੌਮ ਵੀ ਲੈ ਲੈਣਗੇ। ਸੋ ਇਹੀ ਉਹਨਾਂ ਦਾ ਸਵਾਰਥ ਸੀ, ਡਰ ਵੀ ਸੀ ਕਿ ਸਾਡਾ ਜੋ ਪ੍ਰਧਾਨਗੀ ਜੋ ਸਾਡੀ ਸਾਡੇ ਹੱਥੋਂ ਚਲੀ ਨਾ ਜਾਵੇ। ਸੋ ਇਹ ਸੀਗੀ ਯੂਹੰਨਾ ਦੀ ਇੰਜੀਲ ਦੇ ਬਾਰੇ ਪ੍ਰਮੁੱਖ ਜਾਣਕਾਰੀ, ਇੱਕ ਓਵਰਵਿਊ ਅਸੀਂ ਦੇਖਿਆ ਆ। ਸੋ ਪ੍ਰਭੂ ਦੀ ਮਰਜ਼ੀ ਤੋਂ ਇਸ ਤੇ ਕੁਝ ਗਹਿਰੇ ਭੇਤਾਂ ਨੂੰ ਅਸੀਂ ਆਉਣ ਵਾਲੇ ਸਮੇਂ ਸਿੱਖਾਂਗੇ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।